ਉਹਦੇ ਵਿੱਚ ਐਕਟਰਾਂ ਵੱਲੋਂ, ਡਾਇਰੈਕਟਰਾਂ ਵੱਲੋਂ ਔਰ ਪੂਰੀ ਉਹ ਜਾਟ ਮੂਵੀ ਦੀ ਟੀਮ ਵੱਲੋਂ ਮਸੀਹ ਭਾਈਚਾਰੇ ਦੇ ਹਿਰਦੇ ਜਿਹੜੇ ਆ ਵਰੁੰਦਰ ਦਾ ਉਹਨਾਂ ਨੇ ਕੰਮ ਕੀਤਾ ਸੀ, ਮਸੀਹ ਭਾਈਚਾਰੇ ਦੇ ਦਿਲ ਨੂੰ ਠੇਸ ਪਹੁੰਚਾਈ ਸੀ ਔਰ ਸਾਡੇ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਜੀ ਦੀ ਮੂਰਤ ਦੇ ਅੱਗੇ, ਸਰੂਪ ਦੇ ਅੱਗੇ ਖਲੋ ਕੇ, ਪਵਿੱਤਰ ਪੁਲਪਟ ਦੇ ਅੱਗੇ ਖਲੋ ਕੇ ਉਹਨਾਂ ਨੇ, ਜੋ ਰਣਦੀਪ ਹੁੱਡਾ ਨਾਮ ਦਾ ਐਕਟਰ ਆ, ਔਰ ਉਹਨਾਂ ਨੇ ਪੂਰੇ ਮਸੀਹ ਭਾਈਚਾਰੇ ਦੇ ਮਨਾਂ ਤੇ ਠੇਸ ਪਹੁੰਚਾਈ ਸੀ। ਮਸੀਹ ਵਿਰੋਧੀਆਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਵੀ ਭਵਿੱਖ ਵਿੱਚ ਵੀ ਅਗਰ ਮਸੀਹ ਭਾਈਚਾਰੇ ਦੇ ਨਾਲ ਕੋਈ ਜਾਂ ਮਸੀਹ ਭਾਈਚਾਰੇ ਦੇ ਜਿਹੜੇ ਸਿਧਾਂਤ ਨੇ ਉਹਨਾਂ ਦੇ ਨਾਲ ਛੇੜਛਾੜ ਕਰੇਗਾ, ਉਹਨਾਂ ਤੇ ਇਹਦੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਕਰਵਾ ਦਿੱਤੀ ਜਾਏਗੀ। ਅਸੀਂ ਸਾਨੂੰ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਨੇ ਸਿਖਾਇਆ ਵੀ ਸਾਰਿਆਂ ਨੂੰ ਮਾਫ ਕਰੋ। ਇਹ ਸਾਨੂੰ ਸੌਫਟ ਟਾਰਗੇਟ ਸਮਝਦੇ ਨੇ, ਤਾਂ ਕਰਕੇ ਸਾਡੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਂਦੇ ਨੇ, ਸਾਡੀਆਂ ਧਾਰਮਿਕ ਭਾਵਨਾ ਨੂੰ ਆਹਤ ਕਰਦੇ ਨੇ, ਸਾਨੂੰ ਝੰਜੋੜਦੇ ਨੇ, ਉਹ ਸਾਨੂੰ ਚੈੱਕ ਕਰਦੇ ਨੇ ਵੀ ਇਹਨਾਂ 'ਚ ਤੜ ਕਿੰਨੀ ਕੁ ਆ।
Hallelujah, praise the Lord. Vishal Ramdasia channel ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ, ਜਿਵੇਂ ਕਿ ਤੁਸੀਂ ਜਾਣਦੇ ਹੋ, ਜਾਟ ਫਿਲਮ ਨੂੰ ਲੈ ਕੇ, ਜੋ ਕਿ ਸਨੀ ਦਿਓਲ ਦੀ ਨਵੀਂ ਫਿਲਮ ਆਈ ਹੈ ਜਾਟ, ਉਸ ਨੂੰ ਲੈ ਕੇ ਜੋ ਕਿ ਪੂਰਾ ਮਸੀਹ ਭਾਈਚਾਰਾ ਰੋਸ ਦੇ ਵਿੱਚ ਆਇਆ, ਗੁੱਸੇ ਦੇ ਵਿੱਚ ਆਇਆ, ਕਿਉਂਕਿ ਉਸ ਦੇ ਵਿੱਚ ਕੁਝ ਐਸੇ ਸੀਨ ਦਿਖਾਈ ਦੇ ਦਿੱਤੇ ਨੇ ਜਿਸ ਨੂੰ ਜੋ ਕਿ ਦੇਖ ਕੇ ਮਸੀਹ ਭਾਈਚਾਰੇ ਦੇ ਦਿਲਾਂ ਨੂੰ ਠੇਸ ਪਹੁੰਚੀ ਹੈ, ਜਿਸ ਦੇ ਵਿੱਚ ਸਾਡੇ ਪਵਿੱਤਰ ਪੁਲਪਟ ਦੀ ਬੇਅਦਬੀ ਕੀਤੀ ਗਈ ਹੈ, ਚਰਚਸ ਦੀ ਬੇਅਦਬੀ ਕੀਤੀ ਗਈ ਹੈ ਔਰ ਉਸੇ ਨੂੰ ਲੈ ਕੇ ਜੋ ਕਿ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਨੇ ਜੋ ਕਿ ਉਹਨਾਂ ਦੇ ਖਿਲਾਫ ਜੋ ਕਿ ਦਰਖਾਸਤ ਦਿੱਤੀ ਸੀ, ਉਹਨਾਂ ਦੇ ਖਿਲਾਫ ਕੰਪਲੇਂਟ ਦਿੱਤੀ ਸੀ ਔਰ ਪ੍ਰਸ਼ਾਸਨ ਨੇ ਉਹਨਾਂ ਦੇ ਉੱਤੇ ਜੋ ਕਿ ਪਰਚਾ ਦਰਜ ਕਰ ਦਿੱਤਾ ਹੈ। ਔਰ ਆਓ ਅਸੀਂ ਪੂਰੀ ਵੀਡੀਓ ਨੂੰ ਵਾਚ ਕਰਦੇ ਹਾਂ, ਪੂਰੀ ਵੀਡੀਓ ਨੂੰ ਦੇਖਦੇ ਹਾਂ ਔਰ ਪੂਰੀ ਗੱਲਬਾਤ ਨੂੰ ਸੁਣਦੇ ਹਾਂ ਕਿ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਦੁਆਰਾ ਸਭ ਲੋਕਾਂ ਨੂੰ ਕੀ ਮੈਸੇਜ ਦਿੱਤਾ ਗਿਆ ਔਰ ਨਾਲ ਨਾਲ ਉਹਨਾਂ ਨੇ ਪ੍ਰਸ਼ਾਸਨ ਦਾ ਵੀ ਧੰਨਵਾਦ ਕੀਤਾ ਕਿ ਪ੍ਰਸ਼ਾਸਨ ਨੇ ਵੀ ਉਹਨਾਂ ਦਾ ਸਾਥ ਦਿੱਤਾ। ਪਹਿਲੇ ਆਓ ਅਸੀਂ ਫੁੱਲ ਵੀਡੀਓ ਨੂੰ ਵਾਚ ਕਰਦੇ ਹਾਂ ਔਰ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। God bless you.
Hallelujah. बोलो प्रभु यीशु मसीह के नाम की, जो जिंदा आसमान पे। ਹਾਲੇਲੂਇਆ। ਜੈ ਮਸੀਹ ਦੀ। ਸੋ ਮੈਂ ਗੁੱਡ ਫਰਾਈਡੇ ਦੀ ਪੂਰੇ ਸਮੁੱਚੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਹੋਏ ਮਸੀਹ ਭਾਈਚਾਰੇ ਨੂੰ ਮੁਬਾਰਕਬਾਦ ਦੇਣਾ ਔਰ ਪਰਮੇਸ਼ਵਰ ਦਾ ਅਸੀਂ ਧੰਨਵਾਦ ਕਰਦੇ ਹਾਂ ਵੀ ਪਰਮੇਸ਼ਵਰ ਨੇ ਇੱਕ ਵਾਰੀ ਫੇਰ ਸਮੁੱਚੇ ਮਸੀਹ ਭਾਈਚਾਰੇ ਦੀ ਜਿੱਤ ਕਰਵਾਈ ਆ। ਜੋ ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਸੀ, ਇੱਕ ਜਾਟ ਮੂਵੀ ਜਿਹੜੀ ਰਿਲੀਜ਼ ਹੋਈ ਸੀ, ਉਹਦੇ ਵਿੱਚ ਐਕਟਰਾਂ ਵੱਲੋਂ, ਡਾਇਰੈਕਟਰਾਂ ਵੱਲੋਂ ਔਰ ਪੂਰੀ ਉਹ ਜਾਟ ਮੂਵੀ ਦੀ ਟੀਮ ਵੱਲੋਂ ਮਸੀਹ ਭਾਈਚਾਰੇ ਦੇ ਹਿਰਦੇ ਜਿਹੜੇ ਆ ਵਰੁੰਦਰ ਦਾ ਉਹਨਾਂ ਨੇ ਕੰਮ ਕੀਤਾ ਸੀ, ਮਸੀਹ ਭਾਈਚਾਰੇ ਦੇ ਦਿਲ ਨੂੰ ਠੇਸ ਪਹੁੰਚਾਈ ਸੀ ਔਰ ਸਾਡੇ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਜੀ ਦੀ ਮੂਰਤ ਦੇ ਅੱਗੇ, ਸਰੂਪ ਦੇ ਅੱਗੇ ਖਲੋ ਕੇ, ਪਵਿੱਤਰ ਪੁਲਪਟ ਦੇ ਅੱਗੇ ਖਲੋ ਕੇ ਉਹਨਾਂ ਨੇ ਜੋ ਰਣਦੀਪ ਹੁੱਡਾ ਨਾਮ ਦਾ ਐਕਟਰ ਆ ਔਰ ਉਹਨਾਂ ਨੇ ਪੂਰੇ ਮਸੀਹ ਭਾਈਚਾਰੇ ਦੇ ਮਨਾਂ ਤੇ ਠੇਸ ਪਹੁੰਚਾਈ ਸੀ ਵੀ ਚਰਚ ਦੇ ਵਿੱਚ ਗੋਲੀਆਂ ਦੇ ਨਾਲ ਸਮੁੱਚੇ ਮਸੀਹ ਭਾਈਚਾਰੇ ਨੂੰ ਦਰਸਾਇਆ ਭੁੰਨ ਰਹੇ ਸੀ। ਉਹਨੂੰ ਲੈ ਕੇ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਮਸੀਹ ਭਾਈਚਾਰੇ ਦੇ ਵਿੱਚ ਬਹੁਤ ਰੋਸ ਸੀ। ਅਸੀਂ ਜਲੰਧਰ ਪੁਲਿਸ ਕਮਿਸ਼ਨਰ ਨੂੰ ਐਪਲੀਕੇਸ਼ਨ ਦਿੱਤੀ ਸੀ ਵੀ ਇਹਨਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕਰਵਾਈ ਜਾਵੇ ਔਰ ਫਿਲਮ ਜਿਹੜੇ ਫਿਲਮਾਂ ਦੇ ਸਿਨੇਮਾ ਦੇ ਵਿੱਚ ਜਿਹੜੇ ਸੀਨ ਆ ਉਹਨੂੰ ਜਿਹੜਾ ਕੱਟਿਆ ਜਾਵੇ, ਉਹਨੂੰ ਜਿਹੜਾ ਖਤਮ ਕੀਤਾ ਜਾਵੇ, ਜਿਹਦੇ ਨਾਲ ਮਸੀਹ ਭਾਈਚਾਰੇ ਦੇ ਹਿਰਦੇ ਜਿਹੜੇ ਵਰੁੰਦਰੇ ਗਏ ਨੇ ਉਹਨਾਂ ਦੇ ਮਲ੍ਹਮ ਪੱਟੀ ਦਾ ਕੰਮ ਕੀਤਾ ਜਾਵੇ। ਸੋ ਅਸੀਂ ਅੱਜ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਜਿਹੜਾ ਸੀਨ ਸੀ ਉਹ ਵੀ ਕਟਾਤਾ ਵਾ ਔਰ ਸੈਂਸਰ ਬੋਰਡ ਵੱਲੋਂ ਸਾਨੂੰ ਉਹ ਲੈਟਰ ਵੀ ਆ ਗਈ ਆ ਔਰ ਜਿੰਨੀ ਵੀ ਇਹਨਾਂ ਦੀ ਟੀਮ ਸੀ ਜਾਟ ਫਿਲਮ ਮੂਵੀ ਦੀ, ਉਹਨਾਂ ਸਾਰਿਆਂ ਤੇ ਪਰਚਾ ਦਰਜ ਕਰ ਦਿੱਤਾ ਗਿਆ ਵਾ। ਔਰ ਅਸੀਂ ਧੰਨਵਾਦ ਕਰਦੇ ਹਾਂ ਮਸੀਹ ਭਾਈਚਾਰੇ ਵੱਲੋਂ ਵੀ ਪੁਲਿਸ ਪ੍ਰਸ਼ਾਸਨ ਨੇ ਬਹੁਤ ਵਧੀਆ ਕੰਮ ਕੀਤਾ। ਔਰ ਮੈਂ ਗਾਂਹ ਵੀ ਮਸੀਹ ਵਿਰੋਧੀਆਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਵੀ ਭਵਿੱਖ ਵਿੱਚ ਵੀ ਅਗਰ ਮਸੀਹ ਭਾਈਚਾਰੇ ਦੇ ਨਾਲ ਕੋਈ ਜਾਂ ਮਸੀਹ ਭਾਈਚਾਰੇ ਦੇ ਜਿਹੜੇ ਸਿਧਾਂਤ ਨੇ ਉਹਨਾਂ ਦੇ ਨਾਲ ਛੇੜਛਾੜ ਕਰੇਗਾ, ਉਹਨਾਂ ਤੇ ਇਹਦੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਕਰਵਾ ਦਿੱਤੀ ਜਾਏਗੀ। ਸੋ ਅਸੀਂ ਧੰਨਵਾਦ ਕਰਦੇ ਹਾਂ ਪਰਮੇਸ਼ਵਰ ਦਾ, ਪਰਮੇਸ਼ਵਰ ਨੇ ਇੱਕ ਵਾਰੀ ਫੇਰ ਜਿੱਤ ਕਰਵਾਈ ਆ। ਔਰ ਮੈਂ ਇੱਕ ਗੱਲ ਹੋਰ ਇੱਥੇ ਕਾਊਂਟ ਕਰਨਾ ਚਾਹੁੰਦਾ ਵੀ ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਆ, ਕਿਸੇ ਜਾਤੀ ਦੇ ਖਿਲਾਫ ਨਹੀਂ ਆ, ਕਿਸੇ ਨੂੰ ਅਸੀਂ ਮਾੜਾ ਚੰਗਾ ਨਹੀਂ ਬੋਲਦੇ। ਜਿਹੜੇ ਫਿਲਮ ਐਕਟਰ ਆ ਅਸੀਂ ਉਹਨਾਂ ਨੂੰ ਵੀ ਪਿਆਰ ਕਰਦੇ ਆ, ਮਗਰ ਅਸੀਂ ਇਹ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ ਵੀ ਸਾਡੇ ਮਸੀਹ ਭਾਈਚਾਰੇ ਦੇ ਖਿਲਾਫ ਕੋਈ ਇੱਦਾਂ ਦੀ ਮੂਵੀ ਬਣੇ ਜਾਂ ਕੋਈ ਇੱਦਾਂ ਦਾ ਸੀਨ ਆਵੇ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਗਾਂਹ ਵੀ ਅਗਰ ਬਾਲੀਵੁੱਡ ਦੇ ਵਿੱਚ ਕੋਈ ਵੀ ਫਿਲਮ ਬਣਦੀ ਆ, ਇਸ ਚੀਜ਼ ਦਾ ਖਾਸ ਕਰਕੇ ਧਿਆਨ ਰੱਖਿਆ ਜਾਵੇ ਵੀ ਤੁਹਾਨੂੰ ਸਾਰੀ ਦੁਨੀਆ ਦੇਖਦੀ ਆ ਔਰ ਮਸੀਹ ਭਾਈਚਾਰੇ ਦੇ ਲੋਕਾਂ ਦੇ ਮਨਾਂ ਤੇ ਡੂੰਘੀ ਠੇਸ ਪਹੁੰਚਦੀ ਹੈ ਜਦੋਂ ਕੋਈ ਵੀ ਇੱਦਾਂ ਦਾ ਕੰਮ ਕਰਦਾ। ਇਸ ਚੀਜ਼ ਦਾ ਖਾਸ ਧਿਆਨ ਰੱਖ, ਰੱਖ ਕੇ ਕੋਈ ਵੀ ਫਿਲਮ ਤਿਆਰ ਕੀਤੀ ਜਾਵੇ, ਵੀਡੀਓ ਬਣਾਈ ਜਾਵੇ। ਔਰ ਅਸੀਂ ਸਾਰੇ ਧਰਮਾਂ ਨੂੰ ਪਿਆਰ ਕਰਦੇ ਹਾਂ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੇ ਹਾਂ। ਔਰ ਮੈਂ ਪਰਮੇਸ਼ਵਰ ਦਾ ਵੀ ਧੰਨਵਾਦ ਕਰਦਾ ਔਰ ਮੀਡੀਆ ਦਾ ਵੀ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਚੁੱਕਿਆ ਔਰ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ। ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ।
ਸਰ, ਸੀਨ ਫਿਲਮ ਦੇ ਵਿੱਚ ਪ੍ਰਸਾਰਿਤ ਹੋਣ ਤੋਂ ਬਾਅਦ, ਇੰਨਾ ਵਿਵਾਦ ਹੋਣ ਤੋਂ ਬਾਅਦ ਕੱਟਿਆ ਗਿਆ, ਪਹਿਲਾਂ ਕਿਉਂ ਨਹੀਂ ਸੈਂਸਰ ਬੋਰਡ ਨੇ ਇਸ ਜਾਂਚ ਕੀਤੀ?
ਜੀ ਮੈਂ ਤੁਹਾਨੂੰ ਦੱਸਿਆ ਵੀ ਮਸੀਹ ਭਾਈਚਾਰੇ ਨੂੰ ਸੌਫਟ ਟਾਰਗੇਟ ਸਮਝਿਆ ਜਾਂਦਾ ਵੀ ਇਹਨਾਂ ਨੇ ਕਿਹੜਾ ਬੋਲਣਾ ਵਾ, ਇਹਨਾਂ ਨੇ ਤੇ ਜੁੱਤੀਆਂ ਖਾ ਕੇ ਵੀ ਕਹਿ ਦੇਣਾ ਵਾ ਵੀ ਅਸੀਂ ਮਾਫ ਕਰਦੇ ਹਾਂ। ਸੋ ਉਹੀ ਅਸੀਂ ਸਾਨੂੰ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਨੇ ਸਿਖਾਇਆ ਵੀ ਸਾਰਿਆਂ ਨੂੰ ਮਾਫ ਕਰੋ। ਇਹ ਸਾਨੂੰ ਸੌਫਟ ਟਾਰਗੇਟ ਸਮਝਦੇ ਨੇ, ਤਾਂ ਕਰਕੇ ਸਾਡੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਂਦੇ ਨੇ, ਸਾਡੀਆਂ ਧਾਰਮਿਕ ਭਾਵਨਾ ਨੂੰ ਆਹਤ ਕਰਦੇ ਨੇ, ਸਾਨੂੰ ਝੰਜੋੜਦੇ ਨੇ, ਉਹ ਸਾਨੂੰ ਚੈੱਕ ਕਰਦੇ ਨੇ ਵੀ ਇਹਨਾਂ 'ਚ ਤੜ ਕਿੰਨੀ ਗਿਆ।
ਤੇ ਜੇ ਹੁਣ ਮਾਫ ਕਰਨ ਦੀ ਗੱਲ ਕੀਤੀ ਗਈ, ਜਿੱਦਾਂ ਕਿ ਸੈਂਸਰ ਬੋਰਡ ਵੱਲੋਂ ਕੱਟਿਆ ਗਿਆ, ਜੇ ਫਿਲਮ ਚਾਲਕ ਤੋਂ ਵੀ ਮਾਫੀਨਾਮਾ ਆ ਜਾਂਦਾ ਤੇ ਕੀ ਮਾਫ ਕੀਤੀ ਜਾਏਗੀ, ਐਫ ਆਈ ਆਰ ਰੱਦ ਕਰਵਾਈ ਜਾਏਗੀ ਕਿ ਇਸ ਨੂੰ ਕਾਰਵਾਈ ਤੇ ਅੰਜਾਮ ਦਿੱਤਾ ਜਾਏਗਾ?
ਜੀ, ਸਾਡੇ ਕੋਲ ਪਹਿਲਾਂ ਉਹ ਆਉਣ, ਸਮੁੱਚੇ ਮਸੀਹ ਭਾਈਚਾਰੇ ਦੀ ਕਚਹਿਰੀ 'ਚ ਆ ਕੇ ਬੈਠਣ ਔਰ ਜੋ ਸਮੁੱਚਾ ਮਸੀਹ ਭਾਈਚਾਰਾ ਫੈਸਲਾ ਲਏਗਾ, ਉਹ ਇਸ ਚੀਜ਼ ਤੇ ਆਪਣੇ ਭਰਾਤੀ ਜਥੇਬੰਦੀਆਂ ਨਾਲ ਬੈਠ ਕੇ ਗੱਲਬਾਤ ਕਰਕੇ ਅਗਲਾ ਫੈਸਲਾ ਤੁਹਾਨੂੰ ਦੱਸ ਦਿੱਤਾ ਜਾਏਗਾ।
ਸਰ, ਪਹਿਲਾਂ ਵੀ ਐਫ I R ਦੇ ਕਈ ਮਾਮਲੇ ਦੇ ਵਿੱਚ ਹੋਈ ਹੈ ਕਿ ਹੁਣ ਵੀ ਆਪਣੇ ਐਫ I R ਅੱਗੇ ਦੀ ਕਾਰਵਾਈ ਦੀ ਮੰਗ ਕਰਦੇ ਹੋ, ਕਿਉਂਕਿ ਪਹਿਲਾਂ ਵੀ ਮੰਗ ਕਰਦੇ ਹੋ ਕਿ ਇਹ ਗ੍ਰਿਫਤਾਰੀਆਂ ਹੋਣੀਆਂ ਜਾਂਦਾ ਸੀਗਾ?
ਅਸੀਂ ਮੰਗ ਕਰਦੇ ਹਾਂ ਜੀ, ਅਸੀਂ ਅਸੀਂ ਮੰਗ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਕੋ ਔਰ ਧੰਨਵਾਦ ਵੀ ਕਰਦੇ ਹਾਂ, ਉਹਨਾਂ ਨੇ ਐਫ ਆਈ ਆਰ ਦਰਜ ਕੀਤੀ ਔਰ ਸਿਨੇਮਾ ਹਾਲ ਜਿਹੜੇ ਨੇ ਉਹਨਾਂ ਦੇ ਵਿੱਚ ਉਹ ਵੀਡੀਓ ਵੀ ਰਿਮੂਵ ਕਰਵਾਈ ਆ। ਔਰ ਮੈਨੂੰ ਸੁਣਨ ਚ ਆਇਆ ਵੀ ਜਿਹੜੇ ਫਿਲਮ ਐਕਟਰ ਨੇ ਉਹ ਵੀ ਅੱਜ ਪ੍ਰਸ਼ਾਸਨ ਨਾਲ ਤਾਲਮੇਲ ਕਰ ਰਹੇ ਨੇ। ਸੋ ਅਸੀਂ ਵੀ ਕਹਿੰਦੇ ਹਾਂ ਵੀ ਜ਼ਰੂਰ ਸਾਡੇ ਨਾਲ ਵੀ ਤਾਲਮੇਲ ਕਰੋ। ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਸਾਰਿਆਂ ਨੂੰ ਪਿਆਰ ਕਰਦੇ ਆ ਔਰ ਉਹਨਾਂ ਦੀ ਕੌਮ ਵੀ ਸਾਰਿਆਂ ਨੂੰ ਪਿਆਰ ਕਰਦੀ। ਕਿਸੇ ਐਕਟਰ ਦੇ ਖਿਲਾਫ, ਕਿਸੇ ਡਾਇਰੈਕਟਰ ਦੇ ਖਿਲਾਫ ਜਾਂ ਪੂਰੀ ਬਾਲੀਵੁੱਡ ਇੰਡਸਟਰੀ ਦੇ ਖਿਲਾਫ ਨਹੀਂ ਆ ਅਸੀਂ। ਅਸੀਂ ਸਿਰਫ ਉਹਨਾਂ ਬੰਦਿਆਂ ਦੇ ਖਿਲਾਫ ਆ ਵੀ ਜਿਹੜੇ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਂਦੇ ਆ ਲੋਕਾਂ ਦੀ। ਮੈਂ ਸਮਝਦਾ ਸਮੁ- ਸਮੁੱਚੇ ਮਸੀਹ ਭਾਈਚਾਰੇ ਵੱਲੋਂ ਮੈਂ ਗੱਲ ਕਰ ਰਿਹਾ ਵੀ ਬਾਕੀ ਵੀ ਜਿੰਨੇ ਵੀ ਧਰਮ ਆ, ਕਿਸੇ ਵੀ ਧਰਮ ਦੇ ਖਿਲਾਫ ਵੀਡੀਓ ਨਹੀਂ ਬਣਨੀ ਚਾਹੀਦੀ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਨੇ ਭਾਈ ਭਾਈ। ਸੋ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਵਾ। ਇੱਕ ਵਾਰੀ ਜ਼ਰੂਰ ਸੋਚਣਾ ਚਾਹੀਦਾ ਵੀ ਅਗਰ ਕੋਈ ਸੀਨ ਦੇ ਨਾਲ ਕਿਸੇ ਦੀ ਧਰਮ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਦੀ ਆ, ਉਹ ਚੀਜ਼ ਜਿਹੜੀ ਆ ਨਹੀਂ ਕਰਨੀ ਚਾਹੀਦੀ। ਔਰ ਕਿਸੇ ਵੀ ਧਰਮ ਦੇ ਬਾਰੇ ਤੁਸੀਂ ਵੀਡੀਓ ਬਣਾ ਰਹੇ ਹੋ, ਕੋਈ ਫਿਲਮ ਦੇ ਵਿੱਚ ਸੀਨ ਪਾ ਰਹੇ ਹੋ, ਜ਼ਰੂਰ ਉਸ ਧਰਮ ਦੇ ਲੋਕਾਂ ਨਾਲ ਗੱਲ ਕਰਨੀ ਚਾਹੀਦੀ ਆ ਫਿਲਮ ਬਣਾਉਣ ਤੋਂ ਪਹਿਲਾਂ, ਉਹ ਵੀਡੀਓ ਬਣਾਉਣ ਤੋਂ ਪਹਿਲਾਂ ਵੀ ਤੁਹਾਨੂੰ ਕੋਈ ਆਪੱਤੀ ਤੇ ਨਹੀਂ ਆ, ਕਿਉਂਕਿ ਫਿਰ ਅਸੀਂ ਵੀ ਨਹੀਂ ਚਾਹੁੰਦੇ ਵੀ ਅਸੀਂ ਕਿਸੇ ਤੇ ਕਾਰਵਾਈ ਕਰਾਈਏ। ਮਗਰ ਅਗਰ ਕੋਈ ਦੁਬਾਰਾ ਵੀ ਇਹ ਗਲਤੀ ਕਰੇਗਾ ਤੇ ਮਸੀਹ ਭਾਈਚਾਰਾ, ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਡਟ ਕੇ ਇਸ ਚੀਜ਼ ਦਾ ਵਿਰੋਧ ਕਰੇਗੀ।
ਤੇ ਤੁਹਾਨੂੰ ਲੱਗਦਾ ਨਹੀਂ ਸੈਂਸਰ ਬੋਰਡ ਆਪਣੇ ਜਦੋਂ ਜਦੋਂ ਫਿਲਮ ਬਣਦੀ ਆ, ਚਾਹੇ ਈਸਾਈ ਭਾਈਚਾਰੇ ਜਾਂ ਹੋਰ ਵੀ ਭਾਈਚਾਰੇ ਜਿਹੜੇ ਆਪੱਤੀਜਨਕ ਸੀਨ ਹੁੰਦੇ ਨੇ, ਇਹ ਪਹਿਲਾਂ ਉਸ ਨੂੰ ਕਿਉਂ ਨਹੀਂ ਆਪਣੇ ਐਂਡ ਤੇ ਕਿਉਂ ਨਹੀਂ ਇਹ ਚੀਜ਼ਾਂ ਚੈੱਕ ਕੀਤੀਆਂ ਜਾਂਦੀਆਂ? ਫਿਰ ਤੁਹਾਨੂੰ ਲੱਗਦਾ ਕਿ ਹਰੇਕ ਸਮੁਦਾਇ ਦਾ ਇੱਕ ਤਾਂ ਲੀਡਰ।
ਹਾਲੇਲੂਇਆ। ਤੁਸੀਂ ਵੀਡੀਓ ਦੇ ਵਿੱਚ ਸੁਣਿਆ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਵੱਲੋਂ ਕਿ ਉਹਨਾਂ ਨੇ ਪ੍ਰਸ਼ਾਸਨ ਦਾ ਵੀ ਧੰਨਵਾਦ ਕੀਤਾ ਔਰ ਸਭ ਮਸੀਹ ਭਾਈਚਾਰੇ ਦੀ ਤੁਸੀਂ ਦੇਖਿਆ ਕਿ ਕਿਵੇਂ ਇੱਕ ਵਾਰ ਫਿਰ ਪ੍ਰਭੂ ਯਿਸੂ ਮਸੀਹ ਨੇ ਜਿੱਤ ਕਰਾਈ ਆ। ਔਰ ਤੁਸੀਂ ਜਾਣਦੇ ਹੋ ਕਿ ਵਿਵਾਦਾਂ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਚੱਲ ਰਿਹਾ ਕਿ ਜਾਟ ਫਿਲਮ ਨੂੰ ਲੈ ਕੇ ਮਸੀਹ ਭਾਈਚਾਰੇ ਦੇ ਮਨਾਂ ਦੇ ਵਿੱਚ ਰੋਸ ਨੂੰ ਤੁਸੀਂ ਦੇਖਿਆ ਔਰ ਉਸੇ ਨੂੰ ਲੈ ਕੇ ਜੋ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੂੰ ਜੋ ਕਿ ਅੱਗੇ ਆਈ ਔਰ ਪੂਰੀ ਜਾਟ ਫਿਲਮ ਦੀ ਟੀਮ ਦੇ ਉੱਤੇ ਪਰਚਾ ਦਰਜ ਕਰਾਇਆ ਗਿਆ ਔਰ ਪ੍ਰਸ਼ਾਸਨ ਨੇ ਵੀ ਨਾਲ ਸਾਥ ਦਿੱਤਾ। ਔਰ ਤੁਸੀਂ ਦੇਖਦੇ ਹੋ ਕਿ ਆਏ ਦਿਨ ਹੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਔਰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਹਮੇਸ਼ਾ ਹੀ ਆਪਣੇ ਲੋਕਾਂ ਦੇ ਲਈ, ਮਸੀਹ ਲੋਕਾਂ ਦੇ ਲਈ, ਪਰਮੇਸ਼ਰ ਦੇ ਦਾਸਾਂ ਦੇ ਲਈ, ਪਰਮੇਸ਼ਰ ਦੇ ਲਈ ਅੱਗੇ ਰਹਿੰਦੇ ਨੇ ਔਰ ਵਿਰੋਧੀਆਂ ਨੂੰ ਨੱਥ ਪਾਉਂਦੇ ਰਹਿੰਦੇ ਨੇ। ਔਰ ਇੱਕ ਵਾਰ ਫਿਰ ਪਰਮੇਸ਼ਰ ਨੇ ਆਪਣੇ ਲੋਕਾਂ ਨੂੰ ਜਿੱਤ ਦਿਲਾਈ ਔਰ ਵਿਰੋਧੀਆਂ ਨੂੰ ਇੱਕ ਵਾਰ ਫਿਰ ਜੋ ਕਿ ਸ਼ਰਮਿੰਦਾ ਕੀਤਾ, ਉਹਨਾਂ ਦਾ ਮੂੰਹ ਬੰਦ ਕੀਤਾ। ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਔਰ ਜੇਕਰ ਤੁਸੀਂ Vishal Ramdasia ਚੈਨਲ ਤੇ ਪਹਿਲੀ ਵਾਰ ਹੋ ਤੇ ਅਜੇ ਤੱਕ ਤੁਸੀਂ Vishal Ramdasia ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਜੋ ਵੀ ਅਸੀਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰੀਏ, ਉਸ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਜ਼ਰੂਰ ਪਹੁੰਚਾ ਸਕੀਏ। ਗੋਡ ਬਲੈਸ you ਔਰ ਪਰਮੇਸ਼ਰ ਤੁਹਾਨੂੰ ਬਲੈਸ ਕਰੇ। ਪਰਮੇਸ਼ਰ ਚ ਅੜੇ ਰਹੋ, ਖੜੇ ਰਹੋ। God bless you.